ਤੂੰ ਐ ਲੱਗਦਾ ਰੱਗੀ ਨੂੰ ਕਿਤੇ ਰੌਂਤੇ ਵਾਲਾ ਵਿਹੜਾ ਮੈਂ ਖਰੀਦ ਲਿਆ। ਪਰ ਚੈਲੰਜ ਆ, ਹੁਣ ਤੁਸੀਂ ਮੈਨੂੰ ਮਾਣ ਆ ਤੁਹਾਡੇ ਤੇ, ਤੁਹਾਨੂੰ ਚੈਲੰਜ ਆ, ਠੀਕ ਹੈ ਨਾ? ਤੁਹਾਡੇ ਤੇ ਮਾਣ ਕਰਕੇ ਮੈਂ ਜਦੋਂ ਬੰਦੇ ਦਾ ਮਾਣ ਤੇ ਵਿਸ਼ਵਾਸ ਟੁੱਟਦਾ, ਬੰਦਾ ਮਰ ਜਾਂਦਾ, ਉਹਦਾ ਗਾਂਹ ਕਿਸੇ ਕੰਮ ਕਰਨ ਨੂੰ ਜੀ ਨਹੀਂ ਕਰਦਾ ਹੁੰਦਾ। ਮੈਂ ਤੁਹਾਡੇ ਤੇ ਮਾਣ ਤੇ ਵਿਸ਼ਵਾਸ ਕਰਕੇ ਉਹਨੂੰ ਚੈਲੰਜ ਕਰਦਾ ਰੌਂਤੇ ਵਾਲੇ ਵਿਹੜੋਂ ਵੀ ਜੇ ਨਾ ਮੈਨੂੰ ਡਬਲ ਵੋਟ ਪੈਂਦਾ, ਗਾਂਹ ਨੂੰ ਚੋਣਾਂ ਨਹੀਂ ਲੜਨੀਆਂ, ਨਾ ਕਿਸੇ ਦੀ ਮਦਦ ਕਰਨੀ ਹੈ। ਭਰਾ ਤੇ ਕੀਤਾ, ਇਹਨਾਂ ਨੂੰ ਹੋਰ ਕਰ ਲਓ ਪੰਜ ਚਾਰ, ਸਾਨੂੰ ਕੋਈ ਡਰ ਨਹੀਂਗਾ। ਪਰਚੇ ਨਾਲ ਨਹੀਂ ਸਾਨੂੰ ਡਰ ਪੈਣਾਗਾ, ਪਰ ਤੁਹਾਡਾ ਸਾਥ ਚਾਹੀਦਾ। ਜਿਹੜੀ ਵੋਟ ਆ ਉਹ ਸਭ ਤੋਂ ਔਖੀ ਆ ਲੈਣੀ, ਤੁਹਾਡੀ ਹਮਦਰਦੀ ਨਾਲ ਵੋਟ ਲਈ ਜਾਣੀ ਆ, ਕੋਈ ਧੱਕੇ ਨਾਲ ਨਹੀਂ ਲੈ ਸਕਦਾ, ਕੋਈ ਪੈਸੇ ਨਾਲ ਨਹੀਂ ਲੈ ਸਕਦਾਗਾ, ਤੇ ਵਿਸ਼ਵਾਸ ਨਾਲ ਲੈਣੀ ਆ। ਜੇ ਮੈਨੂੰ ਮੇਰੀ ਪਾਰਟੀ ਨੇ ਖੜਾ ਕੀਤਾ, ਤੁਹਾਡੇ ਵਿਸ਼ਵਾਸ ਨਾਲ ਕੀਤਾ ਵੀ ਹਾਂ ਜੱਸੀ, ਤੇਰਾ ਭਾਈਚਾਰਾ ਸਾਂਝ ਹੈ ਇਹਨਾਂ ਲੋਕਾਂ ਦਾ, ਵੀ ਤੈਨੂੰ ਹਰ ਵਾਰ ਜਵਾਬ ਨਹੀਂ ਦਿੰਦਾਗਾ। ਇੰਨਾ ਖਿਮਾ ਦਾ ਜਾਚਕ ਵੀ ਉਹ ਗਲਤੀ ਫਲਤੀ ਮਾਫ ਕਰਨਾ। ਸਾਰਿਆਂ ਦਾ ਧੰਨਵਾਦ। ਜੇ ਕੋਈ ਸਰਪੰਚ ਕਹਿੰਦਾ ਨਾ ਵੀ ਮੈਂ ਪੈਸਾ ਨਹੀਂ ਖਾਧਾ, ਪਿੰਡ ਤੇ ਲਾਇਆ, ਉਹਨੂੰ ਤਾਂ ਗੁਰਦੁਆਰੇ ਨੂੰ ਤੂੰ ਮੰਨਦਾ ਕਿ ਜਗ੍ਹਾ ਨੂੰ ਮੰਨਦਾ, ਉੱਥੇ ਆ ਕੇ ਸਾਡੇ ਨਾਲ ਬਹਿਸ ਕਰ, ਉੱਥੇ ਸਹੁੰ ਖਾ ਵੀ ਮੈਂ ਕਹਿੰਦਾ। ਸਾਡੇ ਸਰਪੰਚ ਨੂੰ ਅਸੀਂ ਪੁਲੀਆਂ ਨਪਾਈਆਂ, ਮੈਂ ਪੰਚਾਇਤ ਮੈਂਬਰ ਸੀਗਾ, ਪੁਲੀਆਂ ਨੱਪੀਆਂ 9 ਇੰਚੀ, ਪੈਸੇ ਲੱਗੇ ਉੱਤੇ 1800 ਕੁਛ ਰੁਪਈਏ ਦਾ ਬਿੱਲ, ਜਿਹੜੀ ਪੁਲੀ 20 ਇੰਚੀ ਪੈਣੀ ਸੀਗੀ। ਉਹ ਕੰਮ ਹੋਇਆ ਸੀਵਰੇਜ ਪਾਉਣੇ, ਪੈਸੇ ਸਰਪੰਚ 50% ਖਾਂਦੇ ਆ। ਜੇ ਮੈਂ ਅੱਜ ਬਲਾਕ ਸਾਹਿਬ ਕੋਈ ਵੀ ਆ, ਜਿੱਥੇ ਦੇ ਆਪਾਂ ਖੜੇ ਆ, ਤੁਸੀਂ ਨਾਲ ਆ ਮੇਰੇ। ਹੁਣ ਜਾਣ ਬੁੱਝ ਕੇ ਬੱਲਾ ਤੰਗ ਪਰੇਸ਼ਾਨ ਕਰ ਰਹੇ ਆ, ਨਹੀਂ ਤਾਂ ਆਪਾਂ ਸਾਰੇ ਪਹਿਲਾਂ ਮੈਂ ਆਉਂਦਾ। ਤੁਹਾਨੂੰ ਪਤਾ ਰਾਤ ਨੂੰ ਕਿਤੇ ਪੁਲਿਸ 2 ਵਜੇ ਭੇਜਤੀ, ਕਿਤੇ 12 ਵਜੇ ਭੇਜਤੀ, ਵੀ ਰਾਤ ਦੇ ਤੰਗ ਕਰੀ ਜਾਂਦੇ ਸਾਰੇ ਟੱਬਰ ਨੂੰ। ਹੁਣ ਮੇਰੇ ਤੇ, ਮੇਰੀ ਵਾਈਫ ਤੇ, ਮੇਰੇ ਭਰਾ ਤੇ, ਸਾਰਿਆਂ ਤੇ ਪਰਚਾ ਦਿੱਤਾ ਹੋਇਆ। ਤੁਸੀਂ ਦੱਸੋ ਵੀ ਜਦੋਂ ਟਰੱਕ ਦੇ ਟਰੱਕ ਦਾਰੂ ਵੇਚਦੀ ਸੀ, ਉਹ ਤਾਂ ਕੋਈ ਦਿਸਿਆ ਨਹੀਂਗਾ। ਹੁਣ ਮੈਂ ਸਹੀ ਕੰਮ ਕਰਦਾ ਠੇਕੇਦਾਰ, ਹੁਣ ਮੈਂ ਦਾਰੂ ਜਿਹੜੀ ਇੱਥੇ ਵਿਹੜੇ ਚੱਲਦੀ ਉਹ ਦਾਰੂ ਨਹੀਂ ਗੀ, ਜੋ ਵੀ ਆਮ ਆਦਮੀ ਦਾ ਪਈ ਜਾਂਦਾ। ਹੁਣ ਮੈਂ ਇੱਕ ਹੀ ਆ ਵੀ ਮੈਂ ਵੋਟਾਂ ਤਾਂ ਕਿਸੇ ਨੂੰ ਕੋਈ ਦਾਰੂ ਪਾ ਕੇ ਵੋਟ ਨਹੀਂ ਲੈਣੀ ਗੀ, ਠੀਕ ਹੈ ਨਾ? ਤੁਹਾਡੇ ਪਿਆਰ ਨਾਲ ਵੋਟ ਲੈਣੀ ਆ, ਤੁਹਾਡੇ ਚੁੱਲ੍ਹੇ ਚਲਾ ਕੇ ਲੈਣੀ ਆ, ਜਿੱਥੋਂ ਤੁਹਾਡੇ ਢਿੱਡ ਭਰਨ। ਦਾਰੂ ਦੀ ਲੋੜ ਨਹੀਂ ਹੁਣ ਮੈਨੂੰ, ਦਾਰੂ ਇਹ ਪਿਆ ਲੈਣ, ਠੀਕ ਹੈ ਨਾ? ਹੁਣ ਤੁਸੀਂ ਸਾਥ ਦੇਣਾ ਪੂਰਾ, ਤੁਹਾਡੇ ਨਾਲ ਮੈਂ ਹਿੱਕ ਨਾਲ ਹਿੱਕ ਲਾ ਕੇ ਖੜਾ, ਕਿਤੇ ਭੱਜਦਾ ਨਹੀਂ, ਪਿੱਠ ਨਹੀਂ ਦਿਖਾਉਂਦਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਨਾਲ ਮੇਰੇ ਮੈਂਬਰਾਂ ਤੇ ਵੀ ਪਰਚਾ ਦਿੱਤਾ, ਬੰਦਾ ਰਾ ਹੋਰ ਆ, ਜਿੱਡੇ ਬੰਦੇ ਸਹਿਯੋਗ ਦਿੰਦੇ ਆ ਵੀ ਸਾਰਿਆਂ ਤੇ ਦੱਸੋ ਵੀ ਇਹ ਪਰਚਾ। ਇੰਨਾ ਤੰਗ ਕਰਨੇ, ਪਰੇਸ਼ਾਨ ਕਰਨਾ ਤੁਹਾਨੂੰ ਆਪ ਹੀ ਦਿਖਦਾ। ਆਪਾਂ ਗਲਤੀ ਕਰ ਲਈ, ਝਾੜੂ ਦੀ ਸਰਕਾਰ ਬਣਾ ਕੇ ਉਹ ਭੁਗਤੀ ਜਾਂਦੇ ਆ। ਪਹਿਲਾਂ ਸਾਰਾ ਪੰਜਾਬ ਭੁਗਤੀ ਜਾਂਦਾ, ਫਿਰ ਆਪਾਂ ਪਿੰਡ ਭੁਗਤੀ ਜਾਂਦੇ ਆ। ਇਹ ਆਪ ਹੀ ਫੜਾ ਦਿੰਦੇ, ਆਪ ਹੀ ਛੁਡਾ ਦਿੰਦੇ ਆ। ਹੁਣ ਤਾਂ ਹੀ ਤੁਸੀਂ ਦੇਖ ਲਓ ਵੀ ਜੇ ਕੋਈ ਗਲਤ ਕੰਮ ਕਰਦਾ, ਉਹ ਤਾਂ ਤੁਰੇ ਫਿਰਦੇ ਆ ਨਜਾਇਜ਼ ਇੱਥੇ ਆਪਣੇ ਗਰੀਬ ਭਰਾਵਾਂ ਦੇ। ਜੇ ਕੋਈ ਦਿਹਾੜੀਦਾਰ ਬੰਦਾ ਮਾੜਾ ਮੋਟਾ ਕੋਈ ਖਾਂਦਾ, ਉਹ ਤੇ ਪਰਚੇ।
ਤੁਸੀਂ ਦੱਸ ਦਿਓ, ਜੇ ਕੋਈ ਵੇਚਣ ਵਾਲਾ ਫੜਿਆ ਗਿਆ ਕੋਈ ਵੱਡਾ ਮਗਰਮੱਛ? ਇਹ ਆਪਣੇ ਗਰੀਬਾਂ ਦੇ ਜਵਾਕ ਜੇ ਕੋਈ ਲੱਗ ਗਿਆ ਨਸ਼ੇ ਤੇ, ਉਹ ਮੰਨ ਲਾ ਉਹਨੂੰ ਤੇ ਪਰਚੇ ਆ, ਉਹ 6-6 ਮਹੀਨੇ ਬੈਠੇ ਅੰਦਰ। ਜਿਹਦੇ ਕੋਲ ਚਾਰ ਛਿੱਲੜ ਉਹ ਦੇ ਕੇ ਆ ਜਾਂਦਾ ਬਸ। ਇਸ ਕਰਕੇ ਆਪਾਂ ਹੁਣ ਆਹ ਤਾਂ ਜਿੱਤ ਤੁਸੀਂ ਕਰਾਤੀ, ਓਕੇ ਆ, ਗਾਂਹ ਵਾਲੀ ਵੀ ਆਪਾਂ ਨੂੰ ਜਿੱਤ ਅਕਾਲੀ ਦਲ ਦੀ ਸਰਕਾਰ ਲਿਆਉਣੀ ਪੈਣੀ ਆ, ਫੇਰ ਸਾਰਾ ਕੁਝ ਚੱਲਣਾ। ਪਹਿਲਾਂ ਤੁਹਾਨੂੰ ਗਰੀਬਾਂ ਨੂੰ ਸਾਰੇ ਆਟਾ ਦਾਲ ਕਿੰਨਾ ਕੁਛ ਹੁੰਦਾ ਸੀਗਾ। ਆਪਾਂ ਹਜ਼ਾਰ ਹਜ਼ਾਰ ਦੇ ਲਾਲਚ ਤੁਸੀਂ ਭੈਣਾਂ ਨੇ ਆਪਾਂ ਸਾਰੇ ਆਪਾਂ ਲਾ ਕੇ ਬਦਲਾਅ ਚ, ਠੀਕ ਹੈ ਨਾ? ਸਾਰੇ ਮੰਨ ਲਾ ਤਕੜੇ ਹੋ ਕੇ ਜ਼ੋਰ ਲਾ ਦਿਓ, ਮੈਂ ਤੁਹਾਡੇ ਨਾਲ ਆ। ਮੈਂ ਪਹਿਲਾਂ ਵੀ ਬਲਦੇਵ ਸਿੰਘ ਮੌਕੇ ਕਿਹਾ ਸੀਗਾ ਵੀ ਜੇ ਨਸ਼ਾ ਬੰਦ ਕਰਾ ਕੇ ਫੜਾ ਕੇ ਨਹੀਂ ਬੰਦ ਹੋਣਾਗਾ ਕਿਸੇ ਨੂੰ। ਇਹਦਾ ਆਪਾਂ ਜਿਹੜੇ ਨਸ਼ਾ ਕਰਦੇ ਆ ਗਰੀਬ ਭਰਾ ਆਪਣੇ, ਉਹਨਾਂ ਨੂੰ ਕੈਂਪ ਲਾਈਏ, ਦੁੱਧ ਪਿਆਈਏ, ਤਾਕਤ ਵਾਲੀਆਂ ਚੀਜ਼ਾਂ ਦਈਏ, ਦਵਾਈਆਂ ਦਵਾਈਏ। ਮੇਰੀ ਲੱਗਦਾ ਮੈਨੂੰ, ਮੇਰੀ ਉਮੀਦ ਆ ਵੀ ਉਹ ਚ 75% ਲੋਕ ਠੀਕ ਹੋ ਜਾਣਗੇ। ਜਦੋਂ ਬੰਦੇ ਨੂੰ ਕੋਈ ਮਿਲਦਾ ਹੀ ਨਹੀਂ, ਉਹ ਧੱਕੇ ਖਾਂਦਾ, ਮੇਰੇ ਵਰਗੇ ਨਾਲ ਕੇ ਮਾਰੇ ਬੰਦਾ ਇੱਧਰ ਨੂੰ ਉੱਠ ਗਿਆ, ਉੱਧਰ ਉੱਠ ਗਿਆ, ਉਹੋ ਜਿਹਾ ਹੋ ਗਿਆ। ਠੀਕ ਹੈ ਨਾ? ਇਹਨਾਂ ਨੇ ਕੀ ਕੀਤਾ ਤੁਸੀਂ ਦੱਸੋ? ਇਹਨਾਂ ਨੇ ਤੁਸੀਂ ਦੱਸ ਫੜਾ ਕੇ ਨਹੀਂ ਕੋਈ ਹੱਲ ਕਿਸੇ ਨੂੰ, ਉਹ ਹੋਰ ਤੋਂ ਲੈ ਲੂਗਾ ਜਿਹਨੂੰ ਨਸ਼ੇ ਤੇ ਲੱਗ ਹੀ ਗਿਆ। ਜਦੋਂ ਘਰੇ ਆਪਣਾ ਮਾਂ ਪਿਓ ਕੋਈ ਤੰਗ ਕਰਦਾ, ਭਰਾ ਕਰਦਾ, ਆਪਾਂ ਜਿੱਥੋਂ ਮਰਜ਼ੀ ਮੰਗ ਕੇ ਲਿਆਈਏ, ਕੁਛ ਵੇਚ ਕੇ ਲਿਆਈਏ, ਆਪਾਂ ਸਾਰਾ ਕੁਝ ਲੈ ਕੇ ਵੀ ਆਪਾਂ ਇਹਦਾ ਹੱਲ ਕਰਦੇ ਆ। ਇਹਦਾ ਹੱਲ ਆ ਦਵਾਈ ਆ, ਬੰਦੇ ਨੂੰ ਆਪਾਂ ਪਿਆਰ ਨਾਲ ਦਵਾਈ ਦਵਾ ਕੇ ਹੱਲ ਕਰ ਸਕਦੇ ਆ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਬਲਾਕ ਸੰਮਤੀ ਮੈਂਬਰ ਹੋ ਕੇ ਜਿੰਨਾ ਤੁਹਾਡਾ ਸਹਿਯੋਗ ਕਰ ਸਕਦਾ ਉਦੋਂ ਵੱਧ ਕਰੂੰਗਾ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਤੁਹਾਡੀ ਮਦਦ ਕਰਨੀ ਆ, ਜਿੱਥੇ ਮਰਜ਼ੀ ਕਰਾ ਲਓ, ਤੁਹਾਡੇ ਲਈ 24 ਘੰਟੇ ਦਰਵਾਜ਼ੇ ਖੁੱਲੇ ਆ। ਜੇ ਕੋਈ ਜਵਾਕ ਪੜਨ ਵਾਲਾ, ਉਹਦੀ ਫੀਸ ਨਹੀਂ ਭਰੀ ਜਾਂਦੀ, ਉਹ ਦੱਸੋ, ਪਰ ਤੁਹਾਡੇ ਸਹਿਮਤੀ ਨਾਲ ਤੁਹਾਡੇ ਕਣਕ ਦੇ ਕਾਰਡ ਕੱਟਿਆ, ਜਿਹਦੇ ਨਹੀਂ ਕਣਕ ਘਰੋਂ ਕਣਕ ਲਿਆਓ, ਠੀਕ ਆ ਨਾ? ਪਰ ਵੋਟ ਸਾਨੂੰ ਪਾ ਕੇ ਜਿਤਾਓ, ਫੇਰ ਹੀ ਹੌਸਲਾ ਸਾਡੇ ਵਰਗੇ ਬੰਦੇ ਤੁਹਾਡੇ ਨਾਲ ਜੁੜਨਗੇ ਤਾਂ ਹੀ ਆ। ਜਿਹੜਾ ਮੈਂਬਰ ਬਣਨਾ ਉਹ ਵੀ ਕੋਲੋਂ ਖਰਚਾ ਕਰਕੇ ਤੇ ਜਿਹੜਾ ਫੰਡ ਆਊ ਉਹ ਤੋਂ ਦੁੱਗਣਾ ਹੀ ਘਰੋਂ ਲਾਊਂਗਾ ਤੁਹਾਡੇ ਤੇ। ਪਰਮਾਤਮਾ ਨੇ ਮੇਰੇ ਤੋਂ ਕੁਛ ਨਹੀਂ ਲੁਕਾ ਕੇ ਰੱਖਿਆਗਾ। ਮੇਰਾ ਪਿੰਡ ਮੈਨੂੰ ਚਾਹੁੰਦਾ ਸੀਗਾ ਸਰਪੰਚੀ ਵਾਸਤੇ, ਚਲੋ ਦੋ ਵਾਰ ਰਿਜ਼ਰਵ ਸੀਟ ਹੋ ਗਈ, ਪਰ ਮੈਂ ਕਹਿੰਦਾ ਮੈਨੂੰ ਖੁਸ਼ੀ ਇੰਨੀ ਆ ਵੀ ਹੁਣ ਸਾਰੇ ਪਿੰਡ ਦਾ ਮੈਨੂੰ ਗੇੜਾ ਕੱਢਣ ਦਾ ਮੌਕਾ ਮਿਲਿਆ। ਕੋਈ ਮੇਰੇ ਸਾਡੇ ਦਾਦਿਆਂ ਨੇ ਮਿਹਨਤ ਕਰਕੇ ਜ਼ਮੀਨ ਬਣਾਈ ਆ, ਤੁਹਾਡੇ ਭਾਈਚਾਰੇ ਨਾਲ ਸਾਡੀ ਇੰਨੀ ਕੁ ਸਾਂਝ ਆ, ਕੋਈ ਦਾਦੀ ਆ, ਕੋਈ ਬੇਬੇ ਦੀ ਭੂਆ, ਅਸੀਂ ਤਾਂ ਤੁਹਾਡੇ ਨਾਲ ਹੀ ਆ। ਤੁਸੀਂ ਸਾਰੇ ਜਾਂਦੇ ਆ ਖੇਤ, ਜੇ ਕਿਸੇ ਨੂੰ ਕੋਈ ਜਵਾਬ ਦਿੱਤਾ ਤਾਂ ਕੋਈ ਕਹਿ ਦੇ। ਤੁਹਾਡੇ ਵਾਸਤੇ ਤੁਸੀਂ ਕਿੱਥੋਂ ਲੈਣਾ? ਸਾਡੇ ਖੇਤਾਂ ਚੋਂ ਲਿਆਉਣਾ ਸਾਗ, ਸਾਡੇ ਵੀ ਪੱਠੇ ਲਿਆਉਣੇ ਆ। ਤੁਹਾਡੇ ਲਈ ਸਦਾ ਦਰਵਾਜ਼ੇ ਖੁੱਲੇ ਆ ਤੇ ਖੁੱਲੇ ਹੀ ਰਹਿਣਗੇ।
11,000 ਕੁੜੀ ਤੇ ਹਰ ਸ਼ਗਨ ਤੇ ਹਰ ਵਿਆਹ ਤੇ ਕੋਈ ਮਰਜ਼ੀ ਆ।
ਬਸ ਠੀਕ ਆ ਜੀ, 11,000 ਰੁਪਇਆ ਕੁੜੀ ਦੇ ਵਿਆਹ ਤੇ।
ਵਿਆਹ ਤੇ ਜੋ ਮਰਜ਼ੀ ਕਿਸੇ ਦੀ।
ਬਸ ਜਿਹਦੇ ਵੀ ਤੁਹਾਡੇ ਵਿਹੜੇ 'ਚ ਵਿਆਹ।
ਨਾਲੇ ਜਵਾਨ ਤੁਹਾਡੇ ਨਾਲ ਕਰਕੇ ਚੱਲੇ ਆ, ਇਹ ਲੀਡਰਾਂ ਦੀ ਨਹੀਂ, ਇਹ ਪੂਰੀ ਹੋਊਗੀ।
ਘਰੋਂ ਮਿਲੂ ਇਹਦਾ 11,000 ਜੇਬ ਚੋਂ।
ਜੇਲ੍ਹ ਚੋਂ। ਪਰ ਤੇ ਨਾਲੇ ਇੱਥੇ ਡਰਾ ਕੇ ਤੁਹਾਨੂੰ ਧਮਕਾ ਕੇ ਵੀ ਆ ਤੂੰ ਆਪ ਪੈਸੇ ਲਏ ਆ, ਤੂੰ ਵੋਟ ਪਾਈ, ਤੇਰੇ ਪਰਚਾ ਹੋ ਜੂ। ਸਾਡੇ ਦੇ ਅੱਗੇ ਰਾਹ ਦੇ ਪਰਚਾ ਸਣੇ ਮੇਰੀ ਵਾਈਫ ਤੇ ਸਣੇ।